ਪੰਜਾਬ ਦੇ ਸਾਬਕਾ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਨੇ ਅੱਜ ਸੰਗਰੂਰ ਵਿੱਚ ਮੀਡੀਆ ਨਾਲ ਗੱਲਬਾਤ ਕਰਦੇ ਕਿਹਾ ਹੈ ਕਿ ਬੇਅਦਬੀ ਮਾਮਲੇ ਦੀ ਜੋ ਕੈਪਟਨ ਸਰਕਾਰ ਵੱਲੋਂ ਐੱਸ ਆਈ ਟੀ ਬਣਾਈ ਗਈ ਹੈ, ਉਹ ਸਿਰਫ ਬਾਦਲ ਪਰਿਵਾਰ ਤੇ ਨਿਸ਼ਾਨਾ ਹੈ। ਕੈਪਟਨ ਅਮਰਿੰਦਰ ਸਿੰਘ ਉਹਨਾਂ ਨੂੰ ਗ੍ਰਿਫਤਾਰ ਕਰਨਾ ਚਾਹੁੰਦੇ ਹਨ, ਇਸ ਵਿੱਚ ਹੋਰ ਕੁਝ ਨਹੀਂ ਹੈ।
ਅੱਜ ਕਿਉਂ ਨਾ ਕਰੂਗਾ?
ਸਰ ਵੀ ਪਹਿਲੇ ਇਹਨਾਂ ਅਕਾਲੀ ਦਲ ਨਾਲ ਸੀ, ਬਾਅਦ ਚ ਫਿਰ ਉਹ
ਉਹ ਅਰਜ਼ ਹੈ ਕਿ ਇਹ ਥੋੜ੍ਹਾ ਬਹੁਤ ਚੱਲਦਾ ਰਹਿੰਦਾ ਹੁੰਦਾ ਹੈ ਤੇ ਇਹ ਕੋਈ ਨਹੀਂ, ਅਖੀਰ ਲੋਕ ਜਿਹੜਾ ਆਮ ਹੈ, ਵੇਖੋ ਕਿਵੇਂ ਸੀ ਤੇ ਹੁਣ ਕੀ ਹਾਲਤ ਹੋ ਗਈ ਹੈ। ਅਖੀਰ ਜਿਹੜਾ ਹੈ, ਜਿਹੜੀ ਪਾਰਟੀ ਹੈ ਮਾਂ ਪਾਰਟੀ ਲੋਕਾਂ ਦੀ, ਜਿਹੜਾ ਸਹੀ ਮਾਇਨੇ ਲੋਕਾਂ ਦੀ ਜਿਹੜੀ ਸਹਾਇਤਾ ਕਰਨ ਵਾਲੀ ਜਾਂ ਲੋਕਾਂ ਦੇ ਸ਼ੁਭ ਚਿੰਤਕ ਪਾਰਟੀ ਹੈ ਤਾਂ ਉਹ ਅਕਾਲੀ ਦਲ ਹੀ ਹੈ। ਔਰ ਹੋਰ ਕੋਈ ਪਾਰਟੀ ਮੈਨੂੰ ਦੱਸ ਦਿਓ ਜਿਹਨੇ ਕਿਤੇ ਵੀ ਜਿਹੜੇ ਦੇ ਪੰਜਾਬ ਦੇ ਮਸਲੇ ਹਨ ਉਹਨਾਂ ਨੂੰ ਹੱਲ ਕਰਨ ਵਾਸਤੇ ਸੰਘਰਸ਼ ਕੀਤਾ ਹੋਵੇ। ਦੂਜੀਆਂ ਪਾਰਟੀਆਂ ਮੈਨੂੰ ਇੱਕ ਬੰਦਾ ਦੱਸ ਦਿਓ, ਇੱਥੇ ਇੱਕ ਬੰਦਾ ਦੱਸ ਦਿਓ ਜਿਹਨੇ ਕੋਈ ਉਸ 'ਚ ਯੋਗਦਾਨ ਨਾ ਪਾਇਆ ਹੋਵੇ।
ਬਾਦਲ ਸਾਹਿਬ, ਪਿਛਲੇ ਪਿਛਲੇ ਟਾਈਮ 'ਚ ਢੀਂਡਸਾ ਸਾਹਿਬ ਨੇ ਇਹ ਗੱਲ ਕਹੀ ਸੀ ਵੀ ਬਾਦਲ ਪਰਿਵਾਰ ਨੂੰ, ਅਕਾਲੀ ਦਲ ਨੂੰ ਜੇ ਜਿਉਂਦਾ ਰੱਖਣਾ ਤਾਂ ਬਾਦਲ ਪਰਿਵਾਰ ਨੂੰ ਕੁਰਬਾਨੀ ਦੇਣੀ ਪਊਗੀ, ਉਹਦੇ ਬਾਰੇ ਕੀ ਕਹਿਣਾ ਜੀ?
ਹਾਂਜੀ। ਕੁਰਬਾਨੀ ਕਾਹਦੀ ਜੀ?
ਵੀ ਇਹਨਾਂ ਨੂੰ ਪਿੱਛੇ ਹਟਣਾ ਪਊਗਾ ਜੀ ਪਾਰਟੀ ਤੋਂ।
ਪ੍ਰਧਾਨਗੀ ਤੋਂ ਜੀ।
ਮੈਂ ਕੁਝ ਨਹੀਂ ਇਸ 'ਚ ਕਹਿਣਾ ਚਾਹੁੰਦਾ। ਢੀਂਡਸਾ ਸਾਹਿਬ ਸਾਡੇ ਮੁਅੱਜ਼ਜ਼ ਸਾਥੀ ਹੈ, ਮੈਂ ਉਹਨਾਂ ਦੀ ਗੱਲ ਦਾ ਕੋਈ ਕਰ
ਢੀਂਡਸਾ ਸਾਹਿਬ ਨਾਲ ਦੁਬਾਰਾ ਟਾਈ ਅਪ ਹੋ ਰਿਹਾ ਜੀ ਤੁਹਾਡਾ, ਚੱਲ ਰਿਹਾ ਕੋਈ?
ਉਹਨਾਂ ਦੀ ਨਾਰਾਜ਼ਗੀ ਕਿਵੇਂ ਵੋਟਾਂ ਵੀ ਆ ਰਹੀਆਂ ਨੇ ਜੀ।
ਕਿਉਂਕਿ ਉਹਨਾਂ ਲੜਨ ਨੂੰ ਵੀ ਜਵਾਬ ਦੇ ਦੇਣਾ ਜੀ ਉਹ।
ਉਹ ਅਰਜ਼ ਹੈ ਜੀ।
ਵੀ ਢੀਂਡਸਾ ਪਰਿਵਾਰ ਨੇ ਲੋਕ ਸਭਾ ਲੜਨ ਤੋਂ ਜਵਾਬ ਦੇ ਦਿੱਤਾ ਜੀ।
ਤੁਸੀਂ ਇਹ ਇਹ ਸਾਡਾ ਆਪਦਾ ਅੰਦਰੂਨੀ ਮਸਲਾ ਹੈ, ਅਸੀਂ ਆਪੇ ਹੱਲ ਕਰਾਂਗੇ।
ਬਾਦਲ ਸਾਹਿਬ, ਇਹ ਤਾਂ ਅੰਦਰੂਨੀ ਮਸਲਾ, ਐਸ I T ਜਾਂਚ ਕਰ ਰਹੀ ਹੈ ਬੇਅਦਬੀ ਮਸਲਿਆਂ ਦੇ ਸੰਬੰਧੀ। ਤੁਸੀਂ ਐਸ I T ਦੀ ਕਾਰਗੁਜ਼ਾਰੀ ਤੋਂ ਸੰਤੁਸ਼ਟ ਹੋ ਜਾਂ ਅਸੰਤੁਸ਼ਟ ਹੋ?
ਅੱਜ ਹੀ ਅਖਬਾਰਾਂ 'ਚ ਆਇਆ, ਤੁਸੀਂ ਪੜ੍ਹ ਲਿਆ ਹੋਣਾ ਸਾਰੀ, ਪੂਰਾ ਡਿਟੇਲ 'ਚ ਮੈਂ ਸਾਰਾ ਜਵਾਬ ਦਿੱਤਾ ਹੈ। ਇਹ ਐਸ I T C ਭਾਵੇਂ ਉਹ ਕਮਿਸ਼ਨ ਸੀ ਇਹਨਾਂ ਨੇ ਬਣਾਈ ਅਮਰਿੰਦਰ ਸਿੰਘ ਨੇ, ਉਹਨਾਂ ਦਾ ਇੱਕੋ ਇੱਕ ਮਤਲਬ ਹੈ ਸਾਰਾ ਸੀਗਾ ਕਿ ਬਾਦਲ ਪਰਿਵਾਰ ਨੂੰ ਕਿਵੇਂ ਨਾ ਕਿਵੇਂ ਅੰਦਰ ਦੇਣਾ ਹੈ। ਔਰ ਇਹ ਇਲੈਕਸ਼ਨਾਂ 'ਚ ਤੋਂ ਵੀ ਪਹਿਲਾਂ ਇਹ ਕਹਿੰਦੇ ਰਹੇ ਨੇ, ਇਲੈਕਸ਼ਨਾਂ ਦੇ ਦੌਰਾਨ 'ਚ ਵੀ ਰਹਿੰਦੇ ਰਹੇ ਹੈ, ਕਮਿਸ਼ਨ ਬਣਾਉਣ ਤੋਂ ਪਹਿਲਾਂ ਵੀ ਇਹਨਾਂ ਨੇ ਬਣਾ ਕਿਹਾ, ਐਸ I T ਬਣਾਉਣ ਤੋਂ ਹੀ ਪਹਿਲਾਂ ਕਿਹਾ। ਜਦੋਂ ਸੂਬੇ ਦਾ ਚੀਫ ਮਿਨਿਸਟਰ ਤੇ ਉਹਦੇ ਮਿਨਿਸਟਰ ਤੇ ਪਾਰਟੀ ਪ੍ਰੈਜ਼ੀਡੈਂਟ ਇਹੋ ਜਿਹੀਆਂ ਗੱਲਾਂ ਕਰਨ ਤਾਂ ਫਿਰ ਅਫਸਰ ਇਨਸਾਫ ਕਿਵੇਂ ਕਰ ਸਕਦੇ?
ਸਰ, ਜਾਂਚ ਫਿਰ ਤੁਸੀਂ ਕਹਿੰਦੇ ਹੋ ਜਾਂਚ ਕਿਵੇਂ ਹੋਣੀ ਚਾਹੀਦੀ ਹੈ?
ਕੋਈ ਜਾਂਚ ਇਹਦੇ ਤੇ
ਜੇ ਉਹ ਤੋਂ ਆਪਾਂ ਸੈਟੀਸਫਾਈ ਨਹੀਂ ਹੈ ਕਿ ਜਾਂਚ ਕਿੱਦਾਂ ਦੀ ਹੋਣੀ ਚਾਹੀਦੀ ਹੈ, ਕਿਵੇਂ ਹੋਵੇ?
ਕਾਕਾ ਜੇ ਜਾਂਚ ਕਰਨੀ ਹੋਵੇ ਸੁਪਰੀਮ ਕੋਰਟ ਨੂੰ ਆਖਣ ਨੂੰ ਕਿ ਜੱਜ ਮੁਕਰਰ ਕਰ ਦਿਓ।
ਕੈਪਟਨ ਸਾਹਿਬ ਨੇ ਵੀ ਸਭਾ ਦੇ ਵਿੱਚ ਕਿਹਾ ਜੀ ਵੀ ਜਿਹੜੀ ਇਹਦੀ ਜਾਂਚ ਦੀ ਹੈ ਉਸ ਹਾਈ ਲੈਵਲ ਤੱਕ ਜਾਊਗੀ।
ਨਹੀਂ, ਉਹਦਾ ਮਤਲਬ ਸਮਝ ਲਓ।
ਸਿੱਧੇ ਅਟੈਕ ਤੁਹਾਡੇ ਕਿਤੇ
ਮੇਰੇ ਤੇ ਮੇਰੇ ਤੇ
ਬਾਦਲ ਸਾਹਿਬ, ਨੇ ਵੀ ਜਾਂਚ ਕੀਤੀ ਆ।
ਦੇਖੋ, ਗੱਲ ਇਹ ਹੈ, ਜੇ ਜਾਂਚ ਜੇ ਹੋਈ ਨਹੀਂ, ਐਸ ਆਈ ਟੀ ਬਣੀ ਹੈ, ਜੇ ਚੀਫ ਮਿਨਿਸਟਰ ਕੋਈ ਗੱਲ ਆਦਾ ਹੈ ਤਾਂ ਅਫਸਰ ਫਿਰ ਇਨਸਾਫ ਕਿਵੇਂ ਕਰਨਗੇ?
ਹਾਂਜੀ ਹਾਂਜੀ।
ਇੱਕ ਇਹ ਤੁਹਾਨੂੰ ਮੈਂ ਦੱਸਾਂ, ਸਮਝੋ ਕਿ ਅੱਜ ਤੱਕ ਕਦੇ ਹੋਇਆ, ਸਾਰੇ ਹਿੰਦੁਸਤਾਨ ਦਾ ਰਿਕਾਰਡ ਵੇਖ ਲਓ, ਤੁਸੀਂ ਜਰਨਲਿਸਟ ਹੋ, ਕਦੇ ਕੋਈ ਇਨਸੀਡੈਂਟ ਹੋ ਜਾਂਦਾ, ਬੜਾ ਭੈੜੀ ਇਨਸੀਡੈਂਟ ਹੋਇਆ ਤੇ ਵੀ ਚੀਫ ਮਿਨਿਸਟਰ ਨੂੰ ਇਨਵੋਲਵ। ਹੁਣ ਆਪਣੇ ਕਸ਼ਮੀਰ 'ਚ ਹੋਇਆ ਬਹੁਤ ਵੱਡਾ ਭੈੜਾ, ਕੀ ਇਹਦੇ 'ਚ ਪ੍ਰਾਈਮ ਮਿਨਿਸਟਰ ਤੇ ਮੁਕੱਦਮਾ ਚੱਲੂਗਾ? ਸਮਝੋ ਨਾ, ਆਪਾਂ ਵੀ ਮਗਰ ਲੱਗ ਜਾਂਦੇ ਹਾਂ, ਸੋਚਦੇ ਨਹੀਂ ਵੀ ਹੈ ਗੱਲ ਕੀ ਹੈ, ਵਿੱਚੋਂ ਕੀ ਹੈ। ਪ੍ਰਾਈਮ ਮਿਨਿਸਟਰ ਦਾ ਤਾਂ ਕਸੂਰ ਹੈ ਜਾਂ ਡਿਫੈਂਸ ਮਿਨਿਸਟਰ ਤੇ ਪਰਚਾ ਹੋਊਗਾ? ਇਨਸੀਡੈਂਟ ਹੁੰਦੇ ਰਹਿੰਦੇ ਆ, ਬੜੇ ਮਾੜੇ ਭੈੜੇ ਇਨਸੀਡੈਂਟ ਹੁੰਦੇ ਆ, ਸਾਨੂੰ ਬੜੇ ਪਿਆਰੇ ਨੇ, ਲੇਕਿਨ ਉਹਦੇ ਚੀਫ ਮਿਨਿਸਟਰ ਦਾ ਕੀ, ਉਹਦੇ ਚੀਫ ਮਿਨਿਸਟਰ ਕੋਈ ਮੌਕੇ ਤੇ ਆਰਡਰ ਦਿੰਦਾ? ਇਹ ਤਾਂ ਐਵੇਂ ਇੱਕ ਗੱਲਾਂ ਬਣਾਈਆਂ, ਲੋਕਾਂ ਨੂੰ ਗੁੰਮਰਾਹ ਕਰ ਲੈਂਦੇ ਆ। ਤੇ ਗੁੱਸਾ ਨਾ ਕਰੋ, ਤੁਸੀਂ ਵੀ ਅਖਬਾਰਾਂ 'ਚ ਛਾਪ ਦਿੰਦੇ ਹੋ।
ਬਾਦਲ ਸਾਹਿਬ, ਨਵਾਂ ਜਥੇਬੰਦਕ ਢਾਂਚਾ ਬਣ ਰਿਹਾ ਅਕਾਲੀ ਦਲ ਦਾ, ਜਿਵੇਂ ਢੀਂਡਸਾ ਸਾਹਿਬ ਤੇ ਹੋਰ ਆਗੂ ਪਾਰਟੀ ਤੋਂ ਨਾਰਾਜ਼ ਚੱਲ ਰਹੇ ਨੇ, ਕੀ ਪਾਰਟੀ ਦੇ ਨਵੇਂ ਪ੍ਰਧਾਨ ਬਾਰੇ ਵੀ ਸੋਚਿਆ ਜਾ ਸਕਦਾ ਜੀ?
ਹਾਂ, ਇਹ ਜੀ ਮੈਂ ਤਾਂ ਥੋੜ੍ਹਾ ਜਿਹਾ ਘੱਟ ਦਿਲ, ਇਹ ਜਿਹੜਾ ਪ੍ਰਧਾਨ ਬਣਦਾ ਹੈ ਕੋਈ, ਇਹ ਐ ਨਹੀਂ ਬਣਦਾ ਕਿ ਨੋਮੀਨੇਸ਼ਨ ਹੁੰਦੀ ਹੈ,
ਪਾਰਟੀ ਦੇ ਡੈਲੀਗੇਟਾਂ ਦਾ ਉਹ ਹੈ।
ਜੀ।
ਇਹ ਡੈਲੀਗੇਟ ਹੁੰਦੇ ਹੈ। ਕਿਸੇ ਪਾਰਟੀ ਦਾ ਹੀ ਲੈ ਲਓ, ਡੈਲੀਗੇਟ ਅਗਾਂਹ ਉਹਨਾਂ ਦਾ ਪ੍ਰਧਾਨ ਚੁਣਦੇ ਹੈ, ਅਗਾਂਹ ਫਿਰ ਪ੍ਰਧਾਨ ਸਾਰਾ ਢਾਂਚਾ ਬਣਾਉਂਦਾ।
ਬਾਦਲ ਸਾਹਿਬ।
ਇਹ ਹੁਣ ਜਿਵੇਂ ਐਮ ਐਲ ਏ ਚੁਣੇ, ਐਮ ਐਲ ਏ ਨੇ ਚੀਫ ਮਿਨਿਸਟਰ ਚੁਣ ਲਿਆ, ਤੇ ਜੇ ਮੈਂ ਕਹਿੰਦਾ ਜੀ ਮੈਂ ਤਾਂ ਅਮਰਿੰਦਰ ਨੂੰ ਮੰਨਦਾ ਨਹੀਂ, ਤਾਂ ਇਹ ਮੇਰੀ
ਨਹੀਂ ਜੀ, ਪ੍ਰਧਾਨ ਦੀ ਚੋਣ ਰੱਖੀ ਜਾ ਸਕਦੀ ਹੈ, ਚਾਹੇ ਡੈਲੀਗੇਟ ਥਰੂ ਰੱਖੀ ਜਾ ਸਕਦੀ ਹੈ, ਕੋਈ ਹੈ।
ਨਹੀਂ ਨਹੀਂ ਕੋਈ ਡੈਲੀਗੇਟ ਵੀ ਉਹਦਾ ਹੁੰਦਾ ਵੀ ਇੰਨੇ ਇੰਨੇ ਡੈਲੀਗੇਟ ਆਖਣ ਵੀ ਦੁਬਾਰਾ ਚੋਣ ਕਰੋ ਤਾਂ ਹੋ ਸਕਦੀ ਹੈ। ਹੁਣ ਜੇ ਮੈਂ ਆਖਾਂ ਅਮਰਿੰਦਰ ਨੂੰ ਹਟਾਓ ਜੀ, ਤੇ ਇਹ ਮੇਰੀ ਬੇਵਕੂਫੀ ਹੈ, ਕਿਉਂਕਿ ਉਹਨਾਂ ਦੀ ਪਾਰਟੀ ਦਾ ਇਲੈਕਸ਼ਨ ਜਿੱਤੇ ਹੈ, ਉਹਨਾਂ ਦੇ ਐਮ ਐਲ ਏ ਨੇ ਚੁਣਿਆ, ਉਹਨਾਂ ਦੀ ਪਾਰਟੀ ਨੇ ਚੁਣਿਆ।
ਬਸ ਕੇਂਦਰ ਸਰਕਾਰ ਨੇ ਪਾਕਿਸਤਾਨ ਜਿਹੜਾ ਪਾਣੀ ਸੀ ਪੰਜਾਬ 'ਚ ਜਾਂਦਾ, ਇੰਡੀ- ਹਿੰਦੁਸਤਾਨ 'ਚ ਜਾਂਦਾ, ਉਹ ਬੰਦ ਕੀਤਾ ਹੈ।
ਹਾਂਜੀ,
ਇਸ ਬਾਰੇ ਕੀ?
ਚੰਗਾ ਹੈ। ਦੇਖੋ, ਜਿਹੜਾ ਹੁਣ ਕੋਈ ਬੰਦਾ ਇੰਨੀ ਦੁਸ਼ਮਣੀ ਕਰ ਰਿਹਾ ਹੈ ਤੇ ਜੇ ਉਹਨੂੰ ਆਪਾਂ ਕਿਉਂ ਫਾਇਦਾ ਪਹੁੰਚਾਉਣਾ? ਨਾਲੇ ਉਹ ਉਹ ਸਾਨੂੰ ਆਪ ਤੰਗੀ ਇੱਥੇ ਹੈ, ਟਿਊਬਵੈੱਲ ਸਾਡੇ ਉੱਚੇ ਹੋ ਗਏ, ਇਹਦਾ ਪੰਜਾਬ ਨੂੰ ਫਾਇਦਾ ਹੋਊਗਾ, ਪੰਜਾਬ ਦੇ ਕਿਸਾਨਾਂ ਨੂੰ ਫਾਇਦਾ ਹੋਊਗਾ।
ਸਰ, ਪੁਲਵਾਮਾ ਮਾਮਲੇ 'ਚ ਤੁਸੀਂ ਪ੍ਰਧਾਨ ਮੰਤਰੀ ਜਾਂ ਡਿਫੈਂਸ ਮਿਨਿਸਟਰ ਦੀ ਜ਼ਿੰਮੇਵਾਰੀ ਤੈਅ ਨਹੀਂ ਕਰਦੇ ਜੀ? ਤੁਸੀਂ ਕਹਿ ਰਹੇ ਹੋ ਹੁਣ ਵੀ ਉਹਨਾਂ ਦੀ ਕੋਈ ਜ਼ਿੰਮੇਵਾਰੀ ਨਹੀਂ।
ਨਹੀਂ, ਉਹਦੇ 'ਚ ਉਹਨਾਂ ਦੀ ਕੀ ਜ਼ਿੰਮੇਵਾਰੀ ਹੈ?